ਮੈਨੂੰ ਹੁਣ ਤੁਰਿਆ ਨਹੀਂ ਜਾਂਦਾ ਮੇਰੇ ਕੋਲ, ਸਾਹ ਬਹੁਤ ਜ਼ਿਆਦਾ ਚੜਦਾ ਸੀ, ਸਾਹ ਟੁੱਟਦਾ ਸੀ ਜਿਸ ਤਰ੍ਹਾਂ ਨਾ ਰਾਤ ਮੰਜੇ ਤੋਂ ਉੱਠ ਕੇ ਤੇ ਮੈਂ ਬਹਿ ਜਾਣਾ, ਘੁੱਟ ਪਾਣੀ ਦਾ ਪੀਣਾ ਫੇਰ, ਤੇ ਸਾਹ ਬਹੁਤ ਟੁੱਟਦਾ ਹੈ। ਤੇ ਹੁਣ ਮੈਂ ਸੈਰ ਵੀ ਕਰ ਲੈਣਾ, ਸਿਰਫ ਮੈਨੂੰ 22 ਦਿਨ ਹੋਏ ਦਵਾਈ ਖਾਂਦੇ।
ਅੱਛਾ, ਜਦੋਂ ਤੁਸੀਂ ਸਟੰਟ ਪਵਾਏ ਸੀਗੇ, ਤੁਹਾਨੂੰ ਸਟੰਟ ਪਵਾਉਣ ਤੋਂ ਬਾਅਦ ਕਿੱਦਾਂ ਦਾ ਫੀਲ ਹੋ ਰਿਹਾ ਸੀ? ਕੋਈ ਪ੍ਰੋਬਲਮ ਹੈ ਜਾਂ ਕੀ ਕੀ ਮਤਲਬ ਬਾਡੀ ਦੇ ਅੰਦਰ ਫੀਲ ਕਰਦੇ ਸੀ?
ਕਮਜ਼ੋਰੀ ਆਈ ਹੈ ਤੋਂ ਸਟੰਟ ਪਵਾ ਕੇ ਵੀ ਜਿਹੜੀ ਕਮਜ਼ੋਰੀ ਆਈ ਹੈ।
ਅਰੇ, ਕਿੰਨਵਾਂ ਕਾੜਾ ਚੱਲਦਾ ਪਿਆ ਤੁਹਾਡਾ?
ਆ ਤੇ ਦੂਜਾ ਕਾੜਾ ਅੱਜ ਪੀਣਾ।
ਹਾਂਜੀ।
ਤੇ ਇੱਕ ਅੱਗੇ ਪੀਤਾ, 22 ਦਿਨ ਹੋ ਗਏ ਦਵਾਈ ਚੱਲਦੀ ਨੂੰ।
ਹਾਂਜੀ।
ਤੇ ਮੈਨੂੰ ਕਾਫੀ ਫਰਕ ਹੈ।
ਫਰਕ?
ਫਰਕ ਹੈ।
ਇਸ ਤੋਂ ਪਹਿਲੇ ਕਿਸੇ ਹਸਪੀਟਲ ਜਾ ਕੇ ਟ੍ਰੀਟਮੈਂਟ ਕਰਵਾਇਆ? ਕੀ ਕਹਿੰਦੇ ਸੀ ਡਾਕਟਰ?
ਡਾਕਟਰ ਆਪਰੇਸ਼ਨ ਕਹਿ ਰਹੇ ਸੀ।
ਆਪਰੇਸ਼ਨ?
ਹਾਂਜੀ।
ਤੇ ਸਟੰਟ ਵਗੈਰਾ ਪਾਉਣ ਨੂੰ ਕਿਹਾ?
ਨਹੀਂ, ਆਪਰੇਸ਼ਨ ਕਰਨ ਨੂੰ ਕਹਿੰਦੇ ਸੀ। ਅਸੀਂ ਕਹਿੰਦੇ ਵੀ ਵੈਦ ਜੀ ਸਹੀ ਆ, ਇਹਨਾਂ ਕੋਲੇ ਆਓ ਤੁਸੀਂ, ਆਪਣਾ ਇਲਾਜ ਕਰਵਾਓ।
ਹਸਪੀਟਲ ਦੇ ਵਿੱਚ ਵੱਧ ਪੈਸੇ ਲੱਗਦੇ ਸੀ ਕਿ ਇੱਥੇ?
ਪੈਸੇ ਤਾਂ ਹਸਪੀਟਲ 'ਚ ਜ਼ਿਆਦਾ ਲੱਗਦੇ ਸੀ।
ਜ਼ਿਆਦਾ ਲੱਗੇ?
ਹਾਂਜੀ।
ਇਹ ਤੁਹਾਡੇ ਬਜਟ ਵਿੱਚ ਹੈ?
ਹਾਂਜੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜੇਕਰ ਕਿਸੇ ਨੂੰ ਹਾਰਟ ਦੀ ਦਿੱਕਤ ਹੈ ਔਰ ਹਸਪੀਟਲ ਵਗੈਰਾ ਧੱਕੇ ਖਾ ਕੇ ਪਰੇਸ਼ਾਨ ਹੋ ਗਿਆ ਵਾ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਕਹਾਂਗੇ ਵੀ ਇੱਥੇ ਆਓ ਤੁਸੀਂ ਵੈਦ ਜੀ ਕੋਲੇ, ਇਲਾਜ ਕਰਵਾਓ ਆਪਣਾ, ਸਹੀ ਨੇ। ਹਾਂਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਕੀ ਹੈਲਥ ਪ੍ਰੋਬਲਮ ਸੀਗੀ?
ਮੇਰਾ ਸਟੰਟ ਪਏ ਹਾਰਟ ਦੀ।
ਸਟੰਟ ਪਿਆ ਸੀ?
ਹਾਂਜੀ।
ਹਾਂਜੀ, ਕਿਹੜੇ ਹਸਪੀਟਲ ਵੱਲੋਂ?
ਬਠਿੰਡੇ ਤੋਂ ਪਏ।
ਤੇ ਇੱਥੇ ਕਿੰਨੇ ਟਾਈਮ ਤੋਂ ਆ ਰਹੇ? ਕਿੰਨਵਾਂ ਕਾੜਾ ਚੱਲਦਾ ਪਿਆ ਤੁਹਾਡਾ?
ਆ ਤੇ ਦੂਜਾ ਕਾੜਾ ਅੱਜ ਪੀਣਾ।
ਹਾਂਜੀ।
ਤੇ ਇੱਕ ਅੱਗੇ ਪੀਤਾ, 22 ਦਿਨ ਹੋ ਗਏ ਦਵਾਈ ਚੱਲਦੀ ਨੂੰ।
ਹਾਂਜੀ।
ਤੇ ਮੈਨੂੰ ਕਾਫੀ ਫਰਕ ਆ।
ਫਰਕ ਪਿਆ?
ਫਰਕ ਆ ਮੈਨੂੰ।
ਅੱਛਾ, ਜਦੋਂ ਤੁਸੀਂ ਸਟੰਟ ਪਵਾਏ ਸੀਗੇ, ਤੁਹਾਨੂੰ ਸਟੰਟ ਪਵਾਉਣ ਤੋਂ ਬਾਅਦ ਕਿੱਦਾਂ ਦਾ ਫੀਲ ਹੋ ਰਿਹਾ ਸੀ? ਕੋਈ ਪ੍ਰੋਬਲਮ ਹੈ ਜਾਂ ਕੀ ਕੀ ਮਤਲਬ ਬਾਡੀ ਦੇ ਅੰਦਰ ਫੀਲ ਕਰਦੇ ਸੀ?
ਕਮਜ਼ੋਰੀ ਆਈ ਹੈ ਤੋਂ ਸਟੰਟ ਪਵਾ ਕੇ ਵੀ ਜਿਹੜੀ ਕਮਜ਼ੋਰੀ ਆਈ ਹੈ।
ਤੇ ਜਦੋਂ ਦਾ ਤੁਸੀਂ ਇੱਥੇ ਕਾੜਾ ਪੀਤਾ, ਦਵਾਈਆਂ ਲੈ ਰਹੇ ਹੋ, ਉਹਦੇ ਨਾਲ ਤੁਹਾਨੂੰ ਕਿੰਨਾ ਕੁ ਫਰਕ ਪਿਆ? ਕੀ ਫਰਕ ਪਿਆ?
ਮੈਨੂੰ ਹੁਣ ਤੁਰਿਆ ਨਹੀਂ ਜਾਂਦਾ ਮੇਰੇ ਕੋਲ, ਸਾਹ ਬਹੁਤ ਜ਼ਿਆਦਾ ਚੜਦਾ ਸੀ, ਸਾਹ ਟੁੱਟਦਾ ਸੀ ਜਿਸ ਤਰ੍ਹਾਂ ਨਾ ਰਾਤ ਮੰਜੇ ਤੋਂ ਉੱਠ ਕੇ ਤੇ ਮੈਂ ਬਹਿ ਜਾਣਾ, ਘੁੱਟ ਪਾਣੀ ਦਾ ਪੀਣਾ ਫੇਰ, ਤੇ ਸਾਹ ਬਹੁਤ ਟੁੱਟਦਾ ਹੈ। ਤੇ ਹੁਣ ਮੈਂ ਸੈਰ ਵੀ ਕਰ ਲੈਣਾ, ਸਿਰਫ ਮੈਨੂੰ 22 ਦਿਨ ਹੋਏ ਦਵਾਈ ਖਾਂਦੀ ਨੂੰ। ਇੱਕ ਕਾੜਾ ਤੇ ਅੱਜ ਪੀਣਾ। ਕੋਈ ਮੈਨੂੰ ਕਾਫੀ ਜਿਸ ਤਰ੍ਹਾਂ ਦਾ ਦੱਸਦੀ ਹੈ ਵੀ 40% ਹੈਗਾ।
40% ਹੈਗਾ ਵਾ। ਤੁਹਾਨੂੰ ਕੀ ਹੈਲਥ ਦੀ ਪ੍ਰੋਬਲਮ ਸੀ? ਕੀ ਦਿੱਕਤ ਸੀ?
ਮੈਨੂੰ ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੇ ਵਿੱਚ ਕੀ ਐਗਜ਼ੈਕਟਲੀ?
ਉਹ ਕਹਿੰਦੇ ਇੱਕ ਪਾਸਾ ਥੋੜਾ ਜਿਹਾ ਘੱਟ ਕੰਮ ਕਰ ਰਿਹਾ ਸੀ।
ਹਾਂਜੀ।
ਫਤਿਹਗੜ੍ਹ ਸਾਹਿਬ ਤੋਂ ਮੈਂ ਦਵਾਈ ਖਾ ਰਹੀ ਸੀ, ਉਹਨਾਂ ਨੇ ਕਿਹਾ ਵੀ ਇੱਕੋ ਕਰਾ ਕੇ ਦੇਖੋ।
ਹਾਂਜੀ, ਤੁਹਾਨੂੰ ਇਸ ਜਗ੍ਹਾ ਬਾਰੇ ਕਿਹਨੇ ਦੱਸਿਆ?
ਅਸੀਂ ਵੀਡੀਓ ਕਾਲ ਦੇਖੀ।
ਵੀਡੀਓ ਕਾਲ ਤੇ?
ਹਾਂ।
ਹਾਂਜੀ, ਤੇ ਕਿੰਨੇ ਟਾਈਮ ਤੋਂ ਤੁਸੀਂ ਇਸ ਜਗ੍ਹਾ ਨਾਲ ਜੁੜੇ ਹੋ? ਕਿੰਨੇ ਕਾੜੇ ਪੀਤੇ ਹੁਣ ਤੱਕ?
ਮੈਨੂੰ 3 ਮਹੀਨੇ ਹੋ ਗਏ, ਛੇਵਾਂ ਕਾੜਾ ਮੇਰਾ।
ਛੇਵਾਂ ਕਾੜਾ?
ਹਾਂਜੀ।
ਤੇ ਕਾੜਾ ਪੀ ਕੇ ਕੀ ਫਰਕ ਪਿਆ? ਜਦੋਂ ਹਸਪੀਟਲ ਦੇ ਵਿੱਚ ਇਲਾਜ ਚੱਲਦਾ ਸੀ, ਦੋਨਾਂ ਦੇ ਵਿੱਚ ਕਿੰਨਾ ਕੁ ਫਰਕ ਪਿਆ?
ਮੈਂ ਹਸਪੀਟਲ 'ਚ ਤਾਂ ਦਵਾਈ ਲੱਤੀ ਨਹੀਂ, ਮੈਂ ਸਿੱਧੇ ਵੀਡੀਓ ਦੇਖ ਕੇ ਉਰੀ ਆ ਗਈ।
ਤੇ ਫਰਕ ਕਿੰਨਾ ਪਿਆ?
ਬਹੁਤ ਜ਼ਿਆਦਾ ਫਰਕ ਆ।
ਬਹੁਤ ਜ਼ਿਆਦਾ ਫਰਕ ਹੈ।
ਹਾਂਜੀ।
ਤੇ ਤੁਹਾਨੂੰ ਲੱਗਦਾ ਵੀ ਅੱਗੇ ਹੋਰ ਵੀ, ਮਤਲਬ ਕਿੰਨਾ ਪਰਸੈਂਟ ਫਰਕ ਪਿਆ ਤੇ ਕਿੰਨਾ ਰਹਿ ਗਿਆ?
ਹੈਗਾ ਜੀ 70% 100 ਚੋਂ।
70%?
ਹਾਂਜੀ, ਤੇ ਡਾਕਟਰ ਸਾਹਿਬ ਕਹਿੰਦੇ ਵੀ 4 ਮਹੀਨੇ ਦਵਾਈ ਕਾੜਾ ਪੀ ਕੇ ਫਿਰ ਟੈਸਟ ਕਰਾ ਕੇ ਦੇਖਾਂਗੇ, ਫਿਰ ਇੱਕੋ ਦਾ ਹੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕੀ ਹੈਲਥ ਪ੍ਰੋਬਲਮ ਸੀ?
ਮੈਨੂੰ ਹਾਰਟ ਪ੍ਰੋਬਲਮ ਹੈ,
ਹਾਰਟ ਦੇ ਵਿੱਚ ਕੀ?
ਬਲੋਕਿੰਗ।
ਬਲੋਕੇਜ ਦੀ। ਤੇ ਡਾਕਟਰ ਕੀ ਕਹਿੰਦਾ ਪਿਆ ਸੀਗਾ ਉਹ ਜਿੱਥੇ ਪਹਿਲੇ ਤੁਸੀਂ ਦਵਾਈ ਕਰਾਉਂਦੇ ਸੀ?
ਇੱਥੋਂ ਵੀ ਦਵਾਈ ਅਸੀਂ ਖਾਂਦੇ ਸੀਗੇ, ਬਾਅਦ ਵਿੱਚ ਫਿਰ ਅਸੀਂ ਇੱਥੇ ਸਾਨੂੰ ਹੋ ਗਏ 4 ਮਹੀਨੇ ਆਉਂਦੇ।
ਹਾਂਜੀ। 4 ਮਹੀਨੇ। ਕਿੰਨਵਾਂ ਕਾੜਾ ਚੱਲਦਾ ਪਿਆ?
ਇਹ ਅੱਠਵਾਂ ਕਾੜਾ ਅੱਜ, ਅੱਠਵਾਂ।
ਅੱਠਵਾਂ ਕਾੜਾ। ਕਿੰਨਾ ਫਰਕ ਪਿਆ ਔਰ ਦੋਨਾਂ ਦੇ ਵਿੱਚ ਫਰਕ ਕਿੰਨਾ, ਜਦੋਂ ਤੁਸੀਂ ਹਸਪੀਟਲੋਂ ਦਵਾਈ ਲੈਂਦੇ ਸੀ ਉਹਦਾ ਔਰ ਇੱਥੇ?
ਇਹ ਅੱਧ ਨਾਲੋਂ ਵੀ ਜ਼ਿਆਦਾ ਫਰਕ ਹੈ ਹੁਣ, ਯਾਨੀ ਕਿ 70-80% ਮੈਨੂੰ ਫਰਕ ਹੈ ਆਪ ਨੂੰ।
70-80%।
ਹਾਂ,
ਤੇ ਪਹਿਲੇ ਜਦੋਂ ਉੱਥੇ ਦਵਾਈ ਖਾਂਦੇ ਸੀ ਤਾਂ ਉਹਦਾ ਕੀ ਤੁਹਾਡੇ ਉੱਤੇ ਅਸਰ ਪੈਂਦਾ ਸੀ?
ਉਹ ਉੱਥੇ ਹੀ ਥੋੜ੍ਹੀ ਦਵਾਈ ਖਾਧੀ ਸੀਗੀ ਅਸੀਂ ਤੇ ਇੱਕ ਹਫ਼ਤਾ ਦਾਖਲ ਰਹੇ ਸੀਗੇ।
ਹਾਂਜੀ।
ਉਸ ਤੋਂ ਬਾਅਦ ਚ ਫਿਰ ਇਹਨਾਂ ਨਾਲ ਅਸੀਂ ਕੰਟੈਕਟ ਕੀਤਾ ਇੱਥੇ ਤੇ ਸਾਨੂੰ ਹੁਣ ਇਸ ਵੇਲੇ ਅੱਠਵਾਂ ਕਾੜਾ ਪੀਣਾ ਹੈਗਾ ਤੇ ਸਾਨੂੰ ਪ੍ਰੋਬਲਮ ਬਹੁਤ ਜਿਹੜੀ ਸੀਗੀ ਉਹ ਬਹੁਤ ਘੱਟ ਹੈ ਇਸ ਵੇਲੇ, 70-80 ਦੇ ਲੱਗ ਛੱਗੇ।
ਸੋ ਤੇ ਕਾੜੇ ਵਾਲੇ ਬਾਬਾ ਹੁਣ ਤੁਹਾਨੂੰ ਕੀ ਕਹਿੰਦੇ ਨੇ?
ਹੁਣ ਮੇਰਾ 15 ਦਿਨ ਦੀ ਦਵਾਈ ਖਾ ਕੇ ਟੈਸਟ ਹੋਣਾ ਹੈ।
ਓਕੇ।
ਹਾਂਜੀ,
ਤਾਂ ਤੁਹਾਨੂੰ ਲੱਗਦਾ ਕਿ ਹੁਣ ਪਹਿਲੇ ਨਾਲੋਂ ਇੰਪਰੂਵਮੈਂਟ ਰਿਜ਼ਲਟ ਹੈ?
ਹਾਂ, ਰਿਜ਼ਲਟ ਵਧੀਆ, ਹਾਂ, ਵਧੀਆ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਦਿਲਬਾਗ ਸਿੰਘ।
ਤੁਹਾਨੂੰ ਕਿਹੜੀ ਹੈਲਥ ਦੀ ਦਿੱਕਤ ਸੀ?
ਮੈਨੂੰ ਹਾਰਟ ਵੀਕ ਦੀ।
ਹਾਰਟ ਬ੍ਰੇਕ ਦੀ।
ਹਾਂਜੀ।
ਪਹਿਲੇ ਕਿੱਥੇ ਇਲਾਜ ਕਰਾਇਆ ਸੀਗਾ ਕਿਸੇ ਹਸਪੀਟਲ?
ਅੰਮ੍ਰਿਤਸਰੋਂ ਕਰਾਇਆ।
ਉਦੋਂ ਡਾਕਟਰ ਕੀ ਕਹਿੰਦੇ ਸੀ?
ਉਹ ਦਵਾਈ ਦਿੰਦੇ ਸੀ, ਦਵਾਈ ਦਿੰਦੇ, ਮੈਡੀਸਨ ਦੇ ਕੇ।
ਦਵਾਈ ਦਿੰਦੇ ਸੀ। ਤੇ ਉਹ ਦਵਾਈ ਖਾ ਕੇ ਇੱਥੇ ਕਾੜਾ ਪੀ ਕੇ ਕਿੰਨਾ ਕੁ ਫਰਕ ਪਿਆ?
ਉਹ ਫਰਕ ਹੈ, ਉਹ ਦਵਾਈ ਜਿਹੜੀ ਨਾ ਬੜੀ ਸਟਰੋਂਗ ਸੀ, ਉਹ ਖਾਣ ਵਾਸਤੇ ਕਿੰਨੀਆਂ ਕਿੰਨੀਆਂ ਗੋਲੀਆਂ ਖਾਣੀਆਂ ਪੈਂਦੀਆਂ ਸੀ।
ਹਾਂਜੀ।
ਇਹ ਹੁਣ ਕਾੜਾ ਬਣਾ ਕੇ ਪੀਦਾ ਤੇ ਉਹਦੇ ਨਾਲ ਬਹੁਤ ਫਰਕ ਹੈ ਅੱਗੇ ਨਾਲੋਂ।
ਕਿੰਨਵਾਂ ਕਾੜਾ ਚੱਲਦਾ ਪਿਆ?
ਮੇਰੇ ਪੰਜਵਾਂ ਕਾੜਾ ਜੀ।
ਪੰਜਵਾਂ ਕਾੜਾ।
ਹਾਂਜੀ।
ਤੇ ਇੱਥੇ ਕਾੜਾ ਪੀ ਕੇ ਕਿੰਨਾ ਫਰਕ ਪਿਆ ਤੇ ਜਿਹੜੇ ਕਾੜੇ ਵਾਲੇ ਬਾਬਾ ਨੇ ਉਹ ਹੁਣ ਤੁਹਾਨੂੰ ਅੱਗੇ ਕੀ ਕਹਿੰਦੇ ਨੇ?
ਉਹ ਕਹਿੰਦੇ ਵੀ 8 ਕਾੜੇ ਪੀ ਕੇ ਫਿਰ ਕਰਾਉਣਾ ਤੁਸੀਂ ਟੈਸਟ।
ਹਾਂਜੀ।
ਤੇ ਹੁਣ ਅੱਗੇ ਨੂੰ ਮੈਨੂੰ ਬਹੁਤ ਫਰਕ ਹੈ। ਅੱਗੇ ਤੇ ਇਸ ਤਰ੍ਹਾਂ ਗੱਲ ਕਰਦਾ ਤੇ ਸਾਹ ਚੜ ਜਾਂਦਾ ਨਾਲ ਹੀ, ਮੇਰੇ ਕੋਲ ਗੱਲ ਨਹੀਂ ਪੂਰੀ ਹੁੰਦੀ ਹੁਣ।
ਹਾਂਜੀ। ਮਤਲਬ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਕਾੜਾ ਪੀ ਕੇ ਤੁਹਾਡੇ ਅੰਦਰ ਇੰਨੀ ਐਨਰਜੀ ਆ ਗਈ ਕਿ ਤੁਸੀਂ ਘੁੰਮ ਫਿਰ ਸਕਦੇ ਹੋ, ਸਾਹ ਨਹੀਂ ਚੜਦਾ।
ਪੂਰਾ ਪੂਰਾ ਘੁੰਮ ਫਿਰਦੇ, ਖੇਤੀਬਾੜੀ ਦਾ ਕੰਮ ਮੈਂ ਥੋੜ੍ਹਾ ਬਹੁਤ ਹੁਣ ਕਰ ਲੈਂਦਾ, ਅੱਗੇ ਬਿਲਕੁਲ ਨਹੀਂ ਹੁੰਦਾ।
ਤੁਹਾਡਾ ਨਾਮ?
ਜਸਵਿੰਦਰ ਕੌਰ।
ਤੁਹਾਨੂੰ ਕੀ ਹੈਲਥ ਪ੍ਰੋਬਲਮ ਹੈ?
ਮੈਨੂੰ ਵਾਲ ਦੀ ਪ੍ਰੋਬਲਮ ਸੀ, ਹਾਰਟ ਦੀ।
ਹਾਰਟ ਤੇ ਬਾਲ ਦੀ ਪ੍ਰੋਬਲਮ ਸੀ।
ਹਾਂਜੀ।
ਕਿੰਨਾ ਚਿਰ ਹੋ ਗਿਆ ਇਸ ਪ੍ਰੋਬਲਮ ਨਾਲ ਸਫਰ ਕਰਦੇ?
ਪ੍ਰੋਬਲਮ ਤਾਂ 15ਵਾਂ ਕਾੜਾ ਪੀਤਾ ਸੀ।
15ਵਾਂ ਕਾੜਾ।
ਹਾਂਜੀ।
ਇਸ ਤੋਂ ਪਹਿਲੇ ਕਿਸੇ ਹਸਪੀਟਲ ਜਾ ਕੇ ਟ੍ਰੀਟਮੈਂਟ ਕਰਵਾਇਆ? ਕੀ ਕਹਿੰਦੇ ਸੀ ਡਾਕਟਰ?
ਡਾਕਟਰ ਆਪਰੇਸ਼ਨ ਕਹਿ ਰਹੇ ਸੀ।
ਆਪਰੇਸ਼ਨ ਤੇ ਸਟੰਟ ਵਗੈਰਾ ਪਾਉਣ ਨੂੰ ਕਿਹਾ?
ਹਾਂਜੀ। ਨਹੀਂ, ਆਪਰੇਸ਼ਨ ਕਰਨ ਨੂੰ ਕਹਿੰਦੇ ਸੀ।
ਉਧਰ ਦੀ ਦਵਾਈ ਖਾਧੀ ਤੇ ਉਧਰ ਡਾਕਟਰਸ ਦੀ ਦਵਾਈ ਦਾ ਕੀ ਅਸਰ ਹੁੰਦਾ ਸੀ ਤੁਹਾਡੇ ਤੇ, ਤੇ ਤੁਸੀਂ ਇੱਥੇ ਕਿਵੇਂ ਪਹੁੰਚੇ?
ਦਵਾਈ ਦਾ ਅਸਰ ਹੁੰਦਾ ਸੀਗਾ ਤੇ ਉਹ ਅਸੀਂ ਦਵਾਈ ਉਹ ਛੱਡ ਦਿੱਤੀ ਦੂਜੀ।
ਮਤਲਬ ਵੀਕਨੈਸ ਹੁੰਦੀ ਸੀ, ਸਾਹ ਫੁੱਲਦਾ ਸੀ, ਕੀ ਹੁੰਦਾ ਸੀ?
ਵੀਕਨੈਸ ਪੈ ਗਈ ਸੀ ਉਹਦੇ ਨਾਲ। ਤੇ ਅਸੀਂ ਇੱਧਰ ਇਹਨਾਂ ਦਾ ਪਤਾ ਵੀਡੀਓ ਦੇਖੀ, ਇਹਨਾਂ ਕੋਲੇ ਆਏ, ਹੁਣ ਉਹਦੇ ਨਾਲ ਅਸੀਂ ਫਰਕ ਆ ਸਾਨੂੰ।
ਅੱਛਾ, ਤੇ ਕਿੰਨਵਾਂ ਕਾੜਾ ਚੱਲਦਾ ਪਿਆ?
15ਵਾਂ ਕਾੜਾ ਸਾਡਾ।
15ਵਾਂ?
ਹਾਂਜੀ।
ਤੇ ਹੁਣ ਵੈਦ ਜੀ ਕੀ ਕਹਿੰਦੇ ਨੇ ਤੁਹਾਨੂੰ?
ਵੈਦ ਜੀ ਕਹਿੰਦੇ ਵੀ ਥੋੜੀ ਦੇਰ ਦਵਾਈ ਖਾਣੀ ਪਊਗੀ।
ਕਿੰਨਾ ਚਿਰ?
1-2 ਮਹੀਨੇ ਹੋਰ ਖਾਣੀ।
1-2 ਮਹੀਨੇ ਹੋਰ?
ਹਾਂਜੀ।
ਤੇ ਕਾੜਾ ਵੀ ਨਾਲ ਨਾਲ?
ਹਾਂਜੀ, ਟੈਸਟ ਕਰਵਾਇਆ ਸੀ, ਇੱਕੋ ਕਰਵਾਈ ਸੀ, ਉਹ ਸਹੀ ਆਈ ਆ।
ਸਹੀ ਹੈ ਜੀ।
ਹਾਂਜੀ।
ਤੇ ਹੁਣ ਦੁਬਾਰਾ ਵੀ ਕੋਈ ਟੈਸਟ ਕਰਾਉਣਾ ਪੈਣਾ ਇਸ ਤੋਂ ਬਾਅਦ ਕਿ ਪਤਾ ਚੱਲ ਜਾਏ ਕਿ ਹੁਣ ਤੁਹਾਡਾ ਮਤਲਬ ਆਊਟਪੁੱਟ ਕੀ ਜਾ ਰਿਹਾ ਵਾ?
ਹਾਂਜੀ, ਉਹ ਤਾਂ ਕਹਿੰਦੇ ਜ਼ਰੂਰਤ ਨਹੀਂ ਹੈ, ਇੱਕ ਵਾਰ ਇੱਕੋ ਕਰਵਾਈ ਸੀ।
70% ਦੇ ਕਰੀਬ ਹੈਗੀ।
ਹਾਂਜੀ।
70%?
ਹਾਂਜੀ, ਪਹਿਲਾਂ 37 ਸੀ, ਹੁਣ 70 ਹੋ ਗਈ ਆ।
ਵੈਸੇ 37 ਤੋਂ 70 ਪਹੁੰਚਣ ਨੂੰ ਕਿੰਨਾ ਟਾਈਮ ਲੱਗਿਆ?
6 ਮਹੀਨੇ।
6 ਮਹੀਨੇ ਲੱਗੇ, 6 ਮਹੀਨੇ ਤਾਂ।
6 ਮਹੀਨੇ?
ਹਾਂਜੀ।
ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਵੀ ਵੈਦ ਜੀ ਸਹੀ ਆ, ਇਹਨਾਂ ਕੋਲੇ ਆਓ ਤੁਸੀਂ, ਆਪਣਾ ਇਲਾਜ ਕਰਵਾਓ।
ਹਸਪੀਟਲ ਦੇ ਵਿੱਚ ਵੱਧ ਪੈਸੇ ਲੱਗਦੇ ਸੀ ਕਿ ਇੱਥੇ?
ਪੈਸੇ ਤਾਂ ਹਸਪੀਟਲ 'ਚ ਜ਼ਿਆਦਾ ਲੱਗਦੇ ਸੀ।
ਜ਼ਿਆਦਾ ਲੱਗੇ?
ਹਾਂਜੀ।
ਇਹ ਤੁਹਾਡੇ ਬਜਟ ਵਿੱਚ ਹੈ?
ਹਾਂਜੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜੇਕਰ ਕਿਸੇ ਨੂੰ ਹਾਰਟ ਦੀ ਦਿੱਕਤ ਹੈ ਔਰ ਹਸਪੀਟਲ ਵਗੈਰਾ ਧੱਕੇ ਖਾ ਕੇ ਪਰੇਸ਼ਾਨ ਹੋ ਗਿਆ ਵਾ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਕਹਾਂਗੇ ਵੀ ਇੱਥੇ ਆਓ ਤੁਸੀਂ ਵੈਦ ਜੀ ਕੋਲੇ, ਇਲਾਜ ਕਰਵਾਓ ਆਪਣਾ, ਸਹੀ ਨੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਬਲਵੀਰ ਕੁਮਾਰ।
ਤੁਸੀਂ ਕਾੜੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਜਦੋਂ ਪਹਿਲਾਂ ਮੈਨੂੰ ਹਾਰਟ ਦਾ ਅਟੈਕ ਆਇਆ ਸੀ, ਹਾਰਟ ਦਾ ਅਟੈਕ ਆਏ ਨੂੰ ਮੈਨੂੰ ਇੱਥੇ ਆਉਂਦੇ ਨੂੰ 5 ਕੁ ਮਹੀਨੇ ਹੋ ਗਏ। ਪਹਿਲਾਂ ਮੈਂ ਇੰਗਲਿਸ਼ ਟਰੀਟਮੈਂਟ ਚੱਲਦਾ ਸੀ, ਉਸ ਟਾਈਮ ਮੈਂ ਇੰਗਲਿਸ਼ ਦਵਾਈ ਦੇ ਨਾਲ ਤੁਰਿਆ ਫਿਰਿਆ ਨਹੀਂ ਸੀ ਜਾ ਰਿਹਾ ਅਤੇ ਉਸ ਤੋਂ ਬਾਅਦ ਮੈਂ ਇੱਥੇ ਕਾੜਾ ਪੀਣਾ ਸਟਾਰਟਿੰਗ ਕੀਤਾ। ਮੈਨੂੰ ਲਗਭਗ 5 ਮਹੀਨੇ ਹੋ ਗਏ ਅਤੇ ਅੱਠਵਾਂ ਨੌਵਾਂ ਕਾੜਾ ਹੈਗਾ।
ਅੱਠਵਾਂ ਨੌਵਾਂ ਕਾੜਾ?
ਹਾਂਜੀ।
ਕਿੰਨਾ ਫਰਕ ਪੈ ਗਿਆ?
ਕਾਫੀ ਫਰਕ ਆ। ਪਹਿਲਾਂ ਮੈਂ ਤੁਰ ਫਿਰ ਨਹੀਂ ਸੀ ਸਕਦਾ, ਹੁਣ ਮੈਂ ਤੁਰ ਫਿਰ ਸਕਦਾ।
ਮਤਲਬ ਜਿਹੜੇ ਤੁਹਾਡੇ ਰੋਜ਼ਾਨਾ ਦੇ ਜਿਹੜੇ ਕੰਮ ਨੇ, ਉਹ ਹੁਣ ਆਰਾਮ ਨਾਲ ਕਰ ਸਕਦੇ ਹੋ?
ਕੰਮ ਤਾਂ ਹਜੇ ਨਹੀਂ ਜ਼ਿਆਦਾ ਕਰ ਸਕਦੇ, ਥੋੜ੍ਹਾ ਕਰ ਸਕਦੇ ਵਾਂ ਅਤੇ ਕੰਮ ਕਰਦਿਆਂ ਨੂੰ ਹਜੇ ਦਿੱਕਤ ਆਉਂਦੀ ਜੇ ਜ਼ਿਆਦਾ ਕਰੋ। ਜਾਣੀ ਪਹਿਲਾਂ ਤੁਰ ਫਿਰ ਵੀ ਨਹੀਂ ਸੀ ਹੁੰਦਾ, ਹੁਣ ਤੁਰ ਫਿਰ ਸਕਦੇ ਹਾਂ, ਥੋੜ੍ਹਾ ਬਹੁਤ ਕੰਮ ਕਰ ਸਕਦੇ ਹਾਂ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਮਨਦੀਪ ਸਿੰਘ।
ਤੁਹਾਨੂੰ ਹਾਰਟ ਦੇ ਰਿਗਾਰਡਿੰਗ ਕੀ ਪ੍ਰੋਬਲਮ ਸੀ?
ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ ਪ੍ਰੋਬਲਮ?
ਹਾਂਜੀ।
ਉਹਦੇ ਵਿੱਚ ਕੀ ਪ੍ਰੋਬਲਮ ਸੀ?
ਦਰਦ ਉਹਦੇ ਦੇ ਉਸ ਟਾਈਮ ਨਾ ਸਟੰਟ ਨੂੰ ਬੋਲ ਰਹੇ ਤੇ ਡਾਕਟਰ, ਫਿਰ ਅਸੀਂ ਪਵਾਏ ਨਹੀਂ, ਅਸੀਂ ਇੱਧਰ।
ਠੀਕ ਹੈ। ਕਿੰਨਾ ਚਿਰ ਹੋ ਗਿਆ ਇੱਥੇ ਜੁੜੇ?
ਸਾਨੂੰ ਹੋ ਗਏ 4 4.5 ਮਹੀਨੇ।
ਤੇ ਕਿੰਨਵਾਂ ਕਾੜਾ?
ਉਹੀ ਅੱਠਵਾਂ, ਸੱਤਵਾਂ, ਅੱਠਵਾਂ ਹੋਣਾ।
ਸੱਤਵਾਂ ਅੱਠਵਾਂ। ਕਿੰਨਾ ਫਰਕ ਪੈ ਗਿਆ ਕਾੜੇ ਤੋਂ ਤੇ ਕਾੜੇ ਦਾ ਸਵਾਦ ਕਿੱਦਾਂ ਦਾ, ਪਹਿਲੇ ਤਾਂ ਅਸੀਂ ਇਹ ਵੀ ਜਾਣਨਾ ਚਾਹਾਂਗੇ ਨਾਲ।
ਸਵਾਦ ਤਾਂ ਉਹੀ ਹੈ।
ਹਾਂਜੀ।
ਸਵਾਦ ਤਾਂ ਨੋਰਮਲ ਜਿਹਾ ਉਹੀ ਹੈ।
ਓਕੇ, ਸਮਝ ਗਈ। ਤੇ ਫਰਕ ਕਿੰਨਾ ਪੈ ਗਿਆ?
ਫਰਕ ਤਾਂ ਠੀਕ ਹੈ।
ਫਰਕ ਕਾਫੀ ਹੈ?
ਕਾਫੀ ਹੈ।
ਹਾਂਜੀ। ਕੀ ਨਾਂ ਤੁਹਾਡਾ?
ਸਤਪਾਲ ਸਿੰਘ।
ਕਿੰਨਵਾਂ ਕਾੜਾ ਚੱਲਦਾ ਪਿਆ?
ਅੱਠਵਾਂ ਜੀ।
ਅੱਠਵਾਂ ਜੀ?
ਹਾਂਜੀ।
ਅੱਠਵੇਂ ਕਾੜੇ ਤੱਕ ਪਹੁੰਚੇ ਹੋ, ਸਿਹਤ ਤੇ ਕੀ ਫਰਕ ਪਿਆ?
ਠੀਕ ਹੈ ਜੀ ਫਰਕ।
ਤੁਹਾਨੂੰ ਵੀ ਹਾਰਟ ਦੇ ਰਿਗਾਰਡਿੰਗ ਪ੍ਰੋਬਲਮ ਸੀ?
ਦੋ ਸਟੰਟ ਪਏ ਹੋਏ ਆ ਜੀ, ਤੀਜਾ ਪਵਾਉਣ ਨੂੰ ਕਿਹਾ ਹੋਇਆ ਸੀਗਾ।
ਅੱਛਾ ਜੀ, ਮੈਂ ਇਹ ਜਾਣਨਾ ਚਾਹੂੰਗੀ, ਜਿਹੜੇ ਤੁਹਾਡੇ ਦੋ ਸਟੰਟ ਪਏ ਨੇ, ਉਹ ਪਵਾਉਣ ਤੋਂ ਬਾਅਦ ਹਾਰਟ ਦੀ ਕੰਡੀਸ਼ਨ ਤੇ ਬਾਡੀ ਦੀ ਕੰਡੀਸ਼ਨ ਕਿਵੇਂ ਦੀ ਹੁੰਦੀ ਹੈ?
ਕਮਜ਼ੋਰੀ ਆ ਜਾਂਦੀ ਹੈ ਜੀ ਬਹੁਤ।
ਹਾਂਜੀ।
ਹੁਣ ਠੀਕ ਹੈ।
ਤੇ ਜਦੋਂ ਉਹਨਾਂ ਨੇ ਤੁਹਾਨੂੰ ਥਰਡ ਸਟੈਂਟ ਪਾਉਣ ਨੂੰ ਕਿਹਾ, ਫਿਰ ਤੁਹਾਡਾ ਕੀ ਰਿਐਕਸ਼ਨ ਸੀਗਾ, ਫਿਰ ਤੁਸੀਂ ਕੀ ਸੋਚਿਆ?
ਮੈਂ ਇੱਥੇ ਆਇਆ ਜੀ।
ਮਤਲਬ ਇਹਦੇ ਬਾਰੇ ਕਿੰਨੇ ਦੱਸਿਆ?
ਉਹੀ ਜਿੱਦਾਂ ਮੋਬਾਈਲ 'ਚ ਦੇਖਦੇ ਆ, ਐਡ ਦੇਖ ਕੇ ਆਇਆ ਜੀ ਮੈਂ ਇੱਥੇ। ਇਹਨਾਂ ਨੇ ਕਿਹਾ ਵੀ ਕੋਈ ਸਟੰਟ ਟੁੰਟ ਪਵਾਉਣ ਦੀ ਲੋੜ ਨਹੀਂ, ਸਾਡੀ ਦਵਾਈ ਪੀਓ ਤੁਸੀਂ, ਲਓ ਇੱਥੋਂ ਕਾੜਾ ਪੀਓ।
ਕਿੰਨੇ ਟਾਈਮ ਤੋਂ ਹੋ ਗਏ ਜੁੜੇ?
ਹਾਂਜੀ।
ਕਿੰਨੇ ਇੱਥੋਂ ਦੀ ਜੁੜੇ ਕਿੰਨੇ ਟਾਈਮ ਹੋ ਗਏ?
ਅੱਠਵਾਂ ਕਾੜਾ ਜੀ, 15 ਦਿਨਾਂ ਪਿੱਛੇ ਪੀਂਦੇ ਆ ਕਾੜਾ।
ਅੱਛਾ।
ਤੁਸੀਂ ਦੇਖ ਲਓ।
ਕਿੰਨਾ ਫਰਕ ਪੈ ਗਿਆ ਹੁਣ ਤੱਕ?
ਹੁਣ ਤਾਂ ਐਨ ਓਕੇ ਹੈ ਜੀ ਸਰੀਰ।
ਓਕੇ, ਮਤਲਬ ਜਿਹੜੇ ਤੁਹਾਡੇ ਡੇਲੀ ਦੇ ਕੰਮ ਹੈ ਉਹ ਕਰ ਸਕਦੇ ਹੋ ਆਰਾਮ ਨਾਲ?
ਸਾਰੇ ਕਰ ਰਿਹਾ ਜੀ, ਮੈਂ ਡਰਾਈਵਿੰਗ ਵੀ ਕਰ ਰਿਹਾ, ਵੱਡੀ ਗੱਡੀ ਆ ਜੀ, ਟਰਾਲਾ ਮੇਰੇ ਕੋਲ।
ਹਾਂਜੀ।
ਉਹ ਚਲਾਉਣਾ ਮੈਂ, ਕੋਈ ਚੱਕਰ ਨਹੀਂ।
ਤੇ ਇਹਦੇ ਟੇਸਟ ਬਾਰੇ ਕੀ ਕਹੋਗੇ? ਕਿਉਂਕਿ ਜਿੱਥੇ ਕਾੜਾ ਹੁੰਦਾ ਉੱਥੇ ਮੂੰਹ ਕੋੜਾ ਵੀ ਹੋ ਜਾਂਦਾ ਕਹਿੰਦੇ, ਤਾਂ ਤੁਸੀਂ ਕੀ ਕਹੋਗੇ?
ਟੇਸਟ ਤਾਂ ਨਮਕੀਨ ਜਿਹਾ ਹੈ ਜੀ ਥੋੜ੍ਹਾ।
ਨਮਕੀਨ ਜਿਹਾ ਹੀ ਹੈ?
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਪਲਵਿੰਦਰ ਕੌਰ।
ਹਾਂਜੀ?
ਪਲਵਿੰਦਰ ਕੌਰ।
ਪਲਵਿੰਦਰ ਕੌਰ ਜੀ, ਤੁਸੀਂ ਇਹ ਜਿਹੜਾ ਕਾੜਾ ਹੈ ਕਿੰਨੇ ਟਾਈਮ ਤੋਂ ਇਹਦਾ ਇਸਤੇਮਾਲ ਕਰ ਰਹੇ ਹੋ ਤੇ ਤੁਹਾਨੂੰ ਕਿੰਨਾ ਫਰਕ ਪਿਆ?
ਮੈਨੂੰ ਇਹ ਛੇਵਾਂ ਕਾੜਾ ਹੈ।
ਹਾਂਜੀ।
ਤੇ ਮੈਨੂੰ ਵੀ ਬਹੁਤ ਫਰਕ ਪੈ ਗਿਆ।
ਇਸ ਤੋਂ ਪਹਿਲੇ ਕਿਸੇ ਹਸਪੀਟਲ ਗਏ ਸੀਗੇ?
ਹਾਂਜੀ, ਸਟੈਂਡ ਪਏ ਸੀਗੇ।
ਹਾਂਜੀ?
ਦੋ ਸਟੈਂਡ ਪਏ ਨੇ।
ਦੋ ਸਟੈਂਟ ਪਏ ਨੇ?
ਹਾਂਜੀ।
ਉਦੋਂ ਡਾਕਟਰ ਕੀ ਕਹਿੰਦਾ ਸੀ?
ਤਿੰਨ ਨਾੜਾ ਬਲੌਕ ਸੀ, ਦੋ ਪੈ ਗਏ, ਇੱਕ ਨਹੀਂ ਸੀ ਪਿਆ।
ਤੇ ਉਸ ਤੋਂ ਬਾਅਦ ਤੁਹਾਨੂੰ ਇੱਥੇ ਦੇ ਐਡਰੈਸ ਕਿਹਨੇ ਦਿੱਤਾ ਕਿ ਤੁਸੀਂ ਇੱਥੇ ਆਓ, ਕਾੜਾ ਪੀਓ ਤਾਂ ਤੁਹਾਨੂੰ ਫਰਕ ਪਊਗਾ?
ਇਹ ਅਸੀਂ ਫੋਨ ਵਿੱਚ ਵੀਡੀਓ ਵੇਖੀ, ਫੋਨ ਵਿੱਚ ਵੀਡੀਓ ਵੇਖੀ, ਉੱਥੋਂ ਅਸੀਂ ਆਏ।
ਤੇ ਹੁਣ ਤੁਹਾਨੂੰ ਕਿੰਨੇ ਕੁ ਪ੍ਰੋਬਲਮ ਰਹਿ ਗਈ ਹੈ ਠੀਕ ਹੋਣ ਨੂੰ? ਕੀ ਕਹਿੰਦੇ ਨੇ ਇੱਥੇ ਕਿ ਕਿੰਨਾ ਹੋਰ ਟਾਈਮ ਲੱਗੇਗਾ?
ਵੀ ਇਹ ਟੈਸਟ ਨਹੀਂ ਕਰਾਏ, ਉਸ ਤਰ੍ਹਾਂ ਸਰੀਰ ਬਹੁਤ ਸੈੱਟ ਹੋ ਗਿਆ।
ਠੀਕ ਹੈ ਜੀ।
ਹਾਂਜੀ, ਉਸ ਤਰ੍ਹਾਂ ਬਹੁਤ ਜ਼ਿਆਦਾ ਫਰਕ ਹੈ। ਮੈਂ ਵੀ ਝੂਠ ਮਾਰੀ ਜਾਈਏ, ਬੜਾ ਫਰਕ ਪੈ ਗਿਆ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਠੀਕ ਹੈ, ਰਮਾਨ ਵਧੀਆ ਆਉਂਦਾ ਨਾ, ਇਹਨਾਂ ਦੇ ਨਾਲ ਹੀ ਮੈਂ ਆਇਆ।
ਹਾਂਜੀ।
ਹਾਂ, ਵਧੀਆ।
ਤੇ ਤੁਹਾਨੂੰ ਵੀ ਲੱਗਦਾ ਕਿ ਮਤਲਬ ਜੋ ਉਹਨਾਂ ਦੀ ਪ੍ਰੋਬਲਮ ਜੋ ਹਸਪੀਟਲ ਵਾਲੇ ਸਹੀ ਨਹੀਂ ਕਰ ਸਕੋ, ਇੱਥੇ ਪ੍ਰੋਪਰ ਹੋ ਜਾਏਗਾ?
ਤੀਸਰਾ ਸਟੈਂਡ ਪਾਉਣ ਦੀ ਤਿਆਰੀ ਹੋ ਰਹੀ ਸੀ, ਜਿੱਦਾਂ ਦੇ ਇੱਥੇ ਆ ਗਏ ਰਮਾਨ ਆ। Weight ਵੀ ਬਹੁਤ ਘਟ ਗਿਆ ਵਾ, 6-7 ਕਿਲੋ weight ਘਟ ਗਿਆ ਇਹਨਾਂ ਦਾ।
ਹਾਂਜੀ।
ਠੀਕ ਹੈ, ਰਮਾਨ ਆ।
ਕੀ ਨਾਮ ਤੁਹਾਡਾ?
ਗੁਰਮੇਲ ਸਿੰਘ ਜੀ।
ਤੁਸੀਂ ਕਿੰਨੇ ਟਾਈਮ ਤੋਂ ਆ ਰਹੇ ਹੋ ਇੱਥੇ?
ਅਸੀਂ ਸਾਲ ਹੋ ਗਏ ਜੀ ਮੈਨੂੰ ਆਉਂਦੇ ਨੂੰ, ਸਾਲ।
ਤੇ ਕਿੰਨਵਾਂ ਕਾੜਾ ਚੱਲਦਾ ਪਿਆ?
ਤੇ 15ਵਾਂ 16ਵਾਂ ਕਾੜਵਾ ਹੈਗਾ ਜੀ।
15 16ਵਾਂ?
ਹਾਂ ਜੀ।
ਕੀ ਤੁਹਾਨੂੰ ਕੀ ਹਾਰਟ ਦੇ ਵਿੱਚ ਦਿੱਕਤ ਸੀ?
ਇਹ ਹਾਰਟ ਦੀ ਦਿੱਕਤ ਸੀ, ਅਟੈਕ ਹੋਏ ਸੀ ਮੈਨੂੰ।
ਅਟੈਕ ਆਇਆ ਸੀ?
ਹਾਂ ਜੀ।
ਕਿੰਨਵਾਂ?
ਇਹ ਤਿੰਨ ਅਟੈਕ ਹੋ ਲਏ ਜੀ ਮੈਨੂੰ।
ਅੱਛਾ, ਹੁਣ ਮਤਲਬ ਲਾਸਟ ਉੱਤੇ ਹੋ?
ਹਾਂ ਜੀ, ਹੁਣ ਠੀਕ ਹੈ ਜੀ ਵੈਸੇ।
ਅੱਛਾ, ਤੇ ਮਤਲਬ ਕਿ ਕਿਹੜੇ ਹਸਪੀਟਲ ਗਏ ਸੀ, ਕਿ ਡਾਕਟਰ ਵੱਲੋਂ ਕੀ ਕਿਹਾ ਗਿਆ ਸੀਗਾ ਤੁਹਾਨੂੰ ਕਿ ਤੁਸੀਂ ਇੱਥੇ ਆਏ?
ਕਹਿੰਦੇ ਵੀ ਸਟੈਂਟ ਪੈਣਗੇ, ਪੀਸ ਲਿਆ ਜਾਊਗਾ, ਪਹਿਲਾਂ ਟੈਸਟ ਹੋ ਕੇ ਆਊਗਾ, ਫਿਰ ਦੇਖਾਂਗੇ ਵੀ ਕੀ ਹੋਊਗਾ।
ਅੱਛਾ, ਤੇ ਹਸਪੀਟਲ ਦੇ ਵਿੱਚ ਜ਼ਿਆਦਾ ਪੈਸੇ ਲੱਗਦੇ, ਹਸਪੀਟਲ ਦੇ ਮੁਕਾਬਲੇ ਇੱਥੇ ਘੱਟ ਪੈਸੇ ਲੱਗਦੇ ਆ ਕਿ ਬਿਲਕੁਲ ਫ੍ਰੀ ਆਫ ਕਾਸਟ ਹੈ? ਕੀ ਸਿਸਟਮ ਹੈ ਇੱਥੇ?
ਠੀਕ ਹੈ ਜੀ, ਵੈਸੇ ਠੀਕ ਹੈ, ਜਿਹੜਾ ਕੁਛ ਵੀ ਲੱਗਦਾ ਹੈ।
ਠੀਕ ਹੈ।
ਹਾਂ ਜੀ, ਹੋਰ ਕਿਆ।
ਤਾਂ ਤੁਹਾਨੂੰ ਹੁਣ ਲੱਗਦਾ ਹੈ ਕਿ ਮਤਲਬ ਪੂਰੀ ਉਮੀਦ ਹੈ ਕਿ ਹਾਂਜੀ ਇੱਥੇ ਮੇਰਾ ਪ੍ਰੋਪਰ ਇਲਾਜ ਹੋ ਜਾਏਗਾ ਤੇ ਮੈਂ ਠੀਕ ਹੋ ਜਾਵਾਂਗਾ?
ਹਾਂਜੀ, ਠੀਕ ਹੈ ਜੀ, ਹੁਣ ਤਾਂ ਠੀਕ ਹੈ ਜੀ ਬਹੁਤ ਪਹਿਲਾਂ ਤੋਂ।
ਹਾਂਜੀ।